ਰਾਗ ਬਿਲਾਵਲ ਮਹੱਲਾ ਪੰਜਵਾ, ਦੁਪਦੀ ਘਰ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਅਵਰ ਉਪਾਵ ਸਭ ਤਿਆਗਿਆ।
ਹੁਣ ਮਹਾਰਾਜ ਸਾਹਿਬ ਬਿਲਾਵਲ ਦੇ ਸ਼ਬਦ ਹੋਰ ਦੋਨੋਂ ਪੌੜੀਆਂ ਵਾਲੇ ਉਚਾਰਦੇ ਪੰਜਵੇਂ ਘਰ ਸੁਰਤਾਰ ਵਿੱਚ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀ ਨੂੰ ਬੁਖਾਰ ਜਦੋਂ ਚੜ੍ਹ ਕੇ ਹਟ ਗਿਆ, ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਸ ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਸਾਹਿਬ ਜ਼ਿਆਦੇ ਰਾਜੀ ਹੈ, ਬੁਖਾਰ ਉਤਰ ਗਿਆ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ। ਜਦੋਂ ਪਰਿਵਾਰ ਵਾਲਾ ਚਿੰਤਾ ਦੇ ਸਹਿਤ ਵੇਖਿਆ ਸੀ, ਉਸ ਵੇਲੇ ਮਹਾਰਾਜ ਨੇ ਸਤਿਨਾਮ ਵਾਹਿਗੁਰੂ ਦਾ Simran ਕਰਕੇ ਆਪ ਜੀ ਦੇ ਗੁਰੂ ਹਰਗੋਬਿੰਦ ਸਾਹਿਬ ਦੇ ਸਾਰੇ ਪਿੰਡੇ ਤੇ ਚਿਹਰੇ ਤੇ ਹੱਥ ਫੇਰਿਆ ਸੀ, ਇਉਂ ਬੁਖਾਰ ਲਾਹ ਦਿੱਤਾ ਸੀ। ਤੇ ਉਸ ਵਕਤ ਮਹਾਰਾਜ ਨੂੰ ਖੁਸ਼ੀ ਦਾ ਇਹ ਸ਼ਬਦ ਸਿੱਖਾਂ ਦੇ ਪੁੱਛਣ ਤੋਂ ਸੁੱਖ ਸਾਂਦ ਇਹ ਪਵਿੱਤਰ ਸ਼ਬਦ ਉਚਾਰਨ ਕੀਤੇ ਹੈ, ਰੱਖਿਆ ਦੇ।
ਅਵਰ ਉਪਾਵ ਸਭ ਤਿਆਗਿਆ।
ਹੇ ਗੁਰਸਿੱਖੋ, ਹੋਰ ਜਿਹੜੇ ਉਪਾਅ ਸੀ ਕਿਸੇ ਕੋਈ ਦਵਾਈ ਬੂਟੀ ਕਰਨ ਦੇ, ਉਹ ਸਾਰਿਆਂ ਨੂੰ ਛੱਡ ਦਿੱਤਾ ਹੈ।
ਦਾਰੂ ਨਾਮ ਲਿਆ।
ਇੱਕ ਭਾਈ ਵਾਹਿਗੁਰੂ ਦਾ ਨਾਮ ਇਸ ਦਾ ਦਾਰੂ ਗ੍ਰਹਿਣ ਕੀਤਾ ਲਿਆ ਹੈ ਸਾਹਿਬਜ਼ਾਦੇ ਨੂੰ ਤੰਦਰੁਸਤ ਕਰਨ ਵਾਸਤੇ। ਐਵੇਂ ਅਵਰ ਜਿਹੜੇ ਹੋਰ ਉਪਾਅ ਸੀ ਨਾ, ਸਾਧਨ ਕਰਨ ਦੇ, ਮਨ ਦੇ ਰੋਕਣ ਦੇ, ਇੰਦਰੀਆਂ ਦੇ ਦਮਨ ਕਰਨ ਦੇ, ਕਾਮ ਕ੍ਰੋਧ ਨੂੰ ਮਾਰਨ ਦੇ ਜਿੰਨੇ ਸਾਧਨ ਮੰਨੇ ਹੈ, ਯੋਗ ਦੇ, ਜੱਗ ਦੇ, ਤਪ ਆਦਿਕਾਂ ਦੇ, ਉਹ ਸਾਰਿਆਂ ਨੂੰ ਤਿਆਗ ਦਿੱਤਾ ਹੈ।
ਦਾਰੂ ਨਾਮ ਲਿਆ।
ਅੰਮ੍ਰਿਤ ਨਾਮ ਰੂਪੀ ਦਾਰੂ ਨੂੰ ਗ੍ਰਹਿਣ ਕੀਤਾ ਹੈ, ਜੋ ਸਾਰਿਆਂ ਅਗਿਆਨ ਆਦਿਕ ਰੋਗਾਂ ਨੂੰ ਮੇਟਣ ਵਾਲਾ ਹੈ।
ਤਾਪ ਪਾਪ ਸਭ ਮਿਟੇ ਰੋਗ।
ਸਾਹਿਬ ਗੁਰੂ ਹਰਗੋਬਿੰਦ ਸਾਹਿਬ ਦਾ ਤਾਪ ਵੀ, ਜਿਹੜੇ ਪਾਪ ਸੀਤ ਸੀਤਲ ਆਦਿਕ ਨਿਕਲਣ ਦੇ ਪ੍ਰਿਥੀ ਆਦਿਕ ਨੂੰ ਸਰਾਪ ਦਿੱਤੇ ਸੀ, ਸਾਰੇ ਰੋਗ ਹੰਕਾਰ ਸਭ ਮਿਟ ਗਏ। ਇਉਂ ਤਾਪ ਆਦਿ ਵਿਆਧੀ ਉਪਾਧੀ ਜੋ ਸਿੱਖਾਂ ਦੇ ਤਾਈਂ ਅਧਿਆਤਮ ਮਨ ਦੇ ਆਸਰੇ ਹੋਣ ਵਾਲੇ ਤੇ ਇਹਦੀ ਭੂਤ ਤੱਤਾਂ ਦੀ ਖਿਲਤਾਂ ਦੇ ਵਿਗੜਨੇ ਕਰਕੇ ਇਹਦੀ ਦੈਵ ਵਾਇਪ ਅਤੇ ਇਸੇ ਪ੍ਰਕਾਰ ਡਾਂਗ ਸੋਟਾ ਪ੍ਰੇਤ ਪੀੜਾ ਆਦਿਕ ਜਿੰਨੇ ਸੀ, ਇਹ ਤਿੰਨ ਪ੍ਰਕਾਰ ਦੇ ਤਾਪ ਹਨ। ਇਹ ਤਾਪ ਤੇ ਪਾਪ ਜਿਹੜੇ ਕਿਸੇ ਦੇ ਚਿੱਤ ਨੂੰ ਦੁਖਾ ਦੇਣਾ, ਕਿਸੇ ਕੋਈ ਹੋਰ ਅਨੇਕ ਪ੍ਰਕਾਰ ਦੇ ਜਨਮ ਜਨਮਾਂਤਰਾਂ ਦੇ ਜਿਹੜੇ ਜੀਆਂ ਦੇ ਪਾਪ ਸੀ ਸਿੱਖਾਂ ਦੇ, ਉਹ ਸਾਰੇ ਮਿਟ ਗਏ। ਹੰਕਾਰ ਆਦਿਕ ਰੋਗ ਵੀ ਮੇਟ ਦਿੱਤੇ।
ਸੀਤਲ ਮਨ ਭਇਆ।
ਗੁਰਸਿੱਖਾਂ ਦਾ ਮਨ ਠੰਡਾ ਹੋ ਗਿਆ ਅੰਮ੍ਰਿਤ ਨਾਮ ਦੀ ਬਖਸ਼ੀਸ਼ ਕਰਕੇ।
ਗੁਰ ਪੂਰਾ ਆਰਾਧਿਆ।
ਪੂਰਨ ਸਤਿਗੁਰੂ ਨਾਨਕ ਦੇਵ ਗੁਰੂ ਰਾਮਦਾਸ ਸਾਹਿਬ ਜੀ ਨੂੰ ਅਰਾਧਨਾ ਕੀਤਾ ਹੈ, ਜਿਸ ਕਰਕੇ ਸਾਰਾ ਜਿੰਨਾ ਅਗਿਆਨ ਜਨ ਦੁੱਖ ਸੀ ਸਭ ਚਲਿਆ ਗਿਆ।
ਸਗਲਾ ਦੁਖ ਗਿਆ।
ਰਾਖਨ ਹਾਰੈ ਰਾਖਿਆ,
ਰੱਖਣ ਹਾਰਾ ਜੋ ਪਰਮੇਸ਼ਰ ਹੈ, ਉਸ ਨੂੰ ਕਿਰਪਾ ਕਰਕੇ ਰੱਖਿਆ ਕੀਤੀ ਆਪਦੇ ਸੇਵਕਾਂ ਦੀ, ਆਪਣੀ ਮਾਇਆ ਮਿਹਰਬਾਨੀ ਕਿਰਪਾਲਤਾ ਕਰਕੇ।
ਆਪਣੀ ਕਰ ਮਾਇਆ। ਰਹਾਉ ਬਾਹ ਪਕੜ ਪ੍ਰਭ ਕਾਢਿਆ,
ਰਹਾਉ ਬਸਰਾਮ ਦੇ ਕੇ ਦੱਸਦੇ ਆ, ਭੁਜਾਂ ਪਕੜ ਕੇ ਪ੍ਰਭੂ ਨੇ ਬਿਰਤੀ ਨੂੰ ਭੁਜਾਂ ਪਕੜ ਕੇ ਸੰਸਾਰ ਸਮੁੰਦਰ ਤੋਂ ਆਪਦੇ ਪਿਆਰਿਆਂ ਨੂੰ ਕੱਢ ਲਿਆ ਹੈ ਮੁਕਤ ਰੂਪੀ ਕਿਨਾਰੇ ਤੇ।
ਕੀਨਾ ਅਪਨਾਇਆ।
ਆਪਣਾ ਸੇਵਕ ਬਣਾ ਲਿਆ, ਬਖਸ਼ਿਸ਼ ਕੀਤੀ ਅੰਤਰਯਾਮੀ ਨੇ।
ਸਿਮਰ ਸਿਮਰ ਮਨ ਤਨ ਸੁਖੀ,
ਇਸ ਪ੍ਰਕਾਰ ਗੁਰਸਿੱਖੋ ਮਨ ਕਰਕੇ ਤਨ ਕਰਕੇ Simran ਕਰਨੇ ਕਰਕੇ ਸਿਮਰਨੇ ਜੋਗ ਦਾ ਸੁਖੀ ਹੋਏ ਹਾਂ।
ਨਾਨਕ ਨਿਰਭਇਆ।
ਇਉਂ ਨਿਰਭੈ ਹੋ ਗਏ ਕਿਸੇ ਪ੍ਰਕਾਰ ਦਾ ਜੋ ਜੋ ਸਰਨ ਪਰਿਓ ਗੁਰੂ ਨਾਨਕ ਅਭੈ ਦਾਨ ਸੁਖ ਪਾਏ।
ਬਿਲਾਵਲ ਮਹੱਲਾ ਪੰਜਵਾ। ਕਰ ਧਰ ਮਸਤਕ ਥਾਪਿਆ,
ਕਿਰਪਾ ਦ੍ਰਿਸ਼ਟੀ ਕਰਕੇ ਮਹਾਰਾਜ ਸਾਹਿਬ ਨੂੰ ਮੱਥੇ ਦੇ ਉੱਤੇ ਹੱਥ ਰੱਖ ਕਰਕੇ ਆਪਦੇ ਸੇਵਕ ਨੂੰ ਸਥਾਪਨ ਕੀਤਾ ਹੈ ਗੁਰਤਾ ਗੱਦੀ ਤੇ, ਜਿਵੇਂ ਗੁਰੂ ਹਰਗੋਬਿੰਦ ਸਾਹਿਬ ਨੂੰ ਮਹਾਰਾਜ ਨੂੰ, ਇਸੇ ਪ੍ਰਕਾਰ ਸੇਵਕਾਂ ਨੂੰ ਤੁਰੀਆ ਪਦ ਰੂਪੀ ਸਥਾਨ ਦੇ ਵਿੱਚ ਸਥਾਪਨ ਕੀਤਾ ਹੈ, ਕਿਰਪਾ ਦਾ ਹੱਥ ਰੱਖ ਕੇ ਅੰਤःਕਰਨ ਰੂਪੀ ਮੱਥੇ ਤੇ।
ਨਾਮ ਦੀਨੋ ਦਾਨ।
ਅੰਮ੍ਰਿਤ ਨਾਮ ਦਾ ਮਹਾਰਾਜ ਦਾਨ ਦੇ ਦਿੱਤਾ ਹੈ।
ਸਫਲ ਸੇਵਾ
ਇਹ ਮੁੱਲ ਨਹੀਂ ਕਿਤੋਂ ਵੀ ਪ੍ਰਾਪਤ ਹੁੰਦਾ। ਨਾਮ ਦੀਨੋ ਜਾਨ ਕਈਆਂ ਬੀੜਾਂ 'ਚ ਹੁੰਦਾ ਹੈ, ਗਿਆਨ ਨਾਮ ਤੇ ਜਾਨ ਗਿਆਨ ਦਾ ਦਾਨ ਦੇ ਦਿੱਤਾ ਹੈ। ਦਾਨ ਹੀ ਪਾਠ ਮੁਖ ਦਮਦਮੇ ਸਾਹਿਬ ਦੀ ਬੀੜ ਦਾ ਸਮਝਣਾ।
ਸਫਲ ਸੇਵਾ ਪਾਰ ਬ੍ਰਹਮ ਕੀ,
ਸਹਿਤ ਗਿਆਨ ਫਲ ਦੇ ਸੇਵਾ ਕਰਦੇ ਹਾਂ, ਜੋ ਪਾਪਾਂ ਪੁੰਨਾਂ ਤੋਂ ਪਾਰ ਬ੍ਰਹਮ ਵਿਆਪਕ ਹੈ ਉਸ ਦੀ।
ਤਾ ਕੀ ਨਹੀਂ ਹਾਨ,
ਉਹ ਭਗਤੀ ਕਰਨ ਵਾਲੇ ਸੇਵਾ ਕਰਨ ਵਾਲਿਆਂ ਦੀ ਕਦੇ ਹਾਨੀ ਨਹੀਂ ਹੁੰਦੀ, ਉਸ ਸੇਵਾ ਦਾ ਫਲ ਜ਼ਰੂਰ ਮਿਲਦਾ ਹੈ। ਭਗਤ ਬੀਜ ਉਲਟਾ ਨਹੀਂ, ਜੇ ਜੁਗ ਜਾਨ ਅਨੰਤ। ਭਗਤੀ ਦਾ ਬੀਜ ਬ੍ਰਹਮ ਗਿਆਨ ਜ਼ਰੂਰ ਮਿਲੇਗਾ, ਫਲ ਲੱਗੇਗਾ, ਉਲਟੇਗਾ ਨਹੀਂ, ਭਾਵੇਂ ਹਜ਼ਾਰਾਂ ਜੋ ਗੁਜ਼ਰ ਜਾਣ, ਜ਼ਰੂਰ ਫਲ ਦੇ ਕੇ ਕੀਤੀ ਭਗਤੀ ਨਹੀਂ ਐਵੇਂ ਜਾਵੇਗੀ। ਇਸ ਪ੍ਰਕਾਰ ਕਿਸੇ ਪ੍ਰਕਾਰ ਹਾਨੀ ਨਹੀਂ ਹੁੰਦੀ ਉਹਨਾਂ ਦੀ।
ਤਾ ਕੀ ਨਹੀਂ ਹਾਨ। ਆਪੇ ਹੀ ਪ੍ਰਭ ਰਾਖਤਾ,
ਆਪ ਹੀ ਵਾਹਿਗੁਰੂ ਰੱਖਿਆ ਕਰਦਾ ਹੈ, ਭਗਤਾਂ ਦੀ ਆਣ ਕਾਣ ਰੱਖਦਾ ਹੈ।
ਭਗਤਨ ਕੀ ਆਨ।
ਜੋ ਭਗਤਾਂ ਦੀ ਆਣ ਸ਼ਰਨ ਆਉਂਦਾ ਹੈ, ਭਗਤਾਂ ਦੇ ਤਾਂ ਹੀ ਆਪ ਦੀ ਸ਼ਰਨ ਵਿੱਚ ਲਿਆ ਕੇ ਰੱਖਦਾ ਹੈ। ਆਨ ਦੁਆਇਤ ਵੱਲੋਂ ਭਗਤਾਂ ਦੀ ਰੱਖਿਆ ਕਰਦਾ ਹੈ, ਆਣ ਕੇ ਆਪ ਰੱਖਿਆ ਕਰਦਾ ਹੈ।
ਜੋ ਜੋ ਚਿਤਵਹਿ ਸਾਧ ਜਨ,
ਜੋ ਜੋ ਮਹਾਰਾਜ ਦੇ ਸੰਤ ਭਗਤ ਸੁਭ ਚਿਤਵਣੀ ਚਿਤਵਦੇ ਹਨ, ਉਹ ਕਿਰਪਾ ਕਰਕੇ ਆਪ ਹੀ ਸੱਚੇ ਪਾਤਸ਼ਾਹ ਉਹਨਾਂ ਪਿਆਰਿਆਂ ਨੂੰ ਜਿਵੇਂ ਬੱਚੇ ਦੀ ਪਿਤਾ ਮੰਨ ਲੈਂਦਾ ਹੈ, ਮੰਨ ਲੈਂਦਾ ਹੈ।
ਸੋ ਲੇਤਾ ਮਾਨ। ਰਹਾਉ ਸ਼ਰਨ ਪਰੇ ਚਰਨਾਰ ਬਿੰਦ,
ਸਤਿਗੁਰੂ ਜੀ ਕਹਿੰਦੇ ਨੇ ਜੋ ਚਰਨਾਂ ਕਮਲਾਂ ਦੀ ਮਹਾਰਾਜ ਦੀ ਸ਼ਰਨ ਪਏ ਹਨ, ਜਿਹੜੇ ਜਨ ਵਾਹਿਗੁਰੂ ਦੇ ਪ੍ਰਾਣਾਂ ਵਰਗੇ ਪਿਆਰੇ ਹੈ, ਸੱਚੇ ਪਾਤਸ਼ਾਹ ਆਪਦੇ ਜਨਾਂ ਦੀ ਰੱਖਿਆ ਕਰਦੇ ਹਨ।
ਜਨ ਪ੍ਰਭ ਕੇ ਪ੍ਰਾਨ। ਸਹਿਜ ਸੁਭਾਏ ਨਾਨਕ ਮਿਲੇ,
ਇਉਂ ਸੋਤੇ ਸਿੱਧ ਗੁਰੂ ਸਾਹਿਬ ਜੀ ਕਹਿੰਦੇ ਨੇ ਪ੍ਰੇਮ ਦੇ ਨਾਲ ਮਿਲ ਗਏ ਹਾਂ।
ਜੋਤੀ ਜੋਤ ਸਮਾਨ।
ਜੋਤੀ ਅਦਵੈਤ ਸਰੂਪ ਦੇ ਵਿੱਚ ਜੋਤ ਪਰਤਕ ਜੋਤ ਸਮਾ ਗਈ, ਜਿਵੇਂ ਜਲ 'ਚ ਜਲ ਮਿਲ ਜਾਂਦਾ ਹੈ, ਐ ਜੋਤੀ ਸਰੂਪ ਤੋਂ ਪਦ ਦਾ ਲੱਖ ਅਰਥ ਅਤੇ ਤਤਪਦ ਦੇ ਲੱਖ ਅਰਥ ਵਿੱਚ ਭੇਦ ਹੋ ਗਿਆ।
ਬਿਲਾਵਲ ਮਹੱਲਾ ਪੰਜਵਾ। ਚਰਨ ਕਮਲ ਕਾ ਆਸਰਾ।
ਸਾਧ ਸੰਗਤ ਜੀ, ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਨੇ ਆਪਦੇ ਪਿਆਰਿਆਂ ਨੂੰ ਚਰਨਾਂ ਕਮਲਾਂ ਦਾ ਆਸਰਾ ਆਪ ਹੀ ਪਰਮੇਸ਼ਰ ਸਮਰੱਥ ਦਿੱਤਾ ਹੈ।
ਦੀਨੋ ਪ੍ਰਭ ਆਪ। ਪ੍ਰਭ ਸਰਣਾਗਤ ਜਨ ਪਰੇ,
ਜਿਹੜੇ ਜਨ ਭਗਤ ਮਹਾਰਾਜ ਦੀ ਸ਼ਰਨ ਗਤ ਪ੍ਰਾਪਤ ਹੋ ਕੇ ਪਏ ਹਨ ਮਨ ਬਾਣੀ ਸਰੀਰ ਕਰਕੇ, ਉਹਨਾਂ ਦਾ ਸਦਾ ਤੇਜ ਪ੍ਰਤਾਪ ਭਗਤੀ ਬੰਦਗੀ ਕਰਕੇ ਬਣਿਆ ਰਹਿੰਦਾ ਹੈ।
ਤਾ ਕਾ ਸਦ ਪ੍ਰਤਾਪ। ਰਾਖਨ ਹਾਰ ਅਪਾਰ ਪ੍ਰਭ,
ਰੱਖਿਆ ਕਰਨ ਵਾਲੇ ਪਾਰਾਵਾਰ ਤੋਂ ਰਹਿਤ ਆਪ ਸਮਰੱਥ ਪਰਮੇਸ਼ਰ ਹਨ।
ਤਾ ਕੀ ਨਿਰਮਲ ਸੇਵ।
ਉਹਨਾਂ ਦੀ ਜਿਹੜੇ ਸੇਵਾ ਟਹਿਲ ਭਗਤੀ ਕਰਦੇ ਉਜਲ ਕਰ ਦਿੰਦੀ ਮਨ ਦੇ ਤਾਂ ਹੀ ਸਾਰੀਆਂ ਮੈਲਾਂ ਮਲ ਮਖੇਪ ਦੀਆਂ ਧੋ ਦਿੰਦੀ ਹੈ।
ਰਾਮ ਰਾਜ ਰਾਮਦਾਸਪੁਰ,
ਰਾਮਚੰਦਰ ਜੀ ਨੇ ਜਿਸ ਪ੍ਰਕਾਰ ਰਾਜ ਕੀਤਾ ਸੀ ਅਯੁੱਧਿਆ ਵਿੱਚ ਬੈਠ ਕੇ, ਇਉਂ ਗੁਰੂ ਰਾਮਦਾਸ ਸਾਹਿਬ ਜੀ ਨੇ ਰਾਮਦਾਸਪੁਰੀ ਅੰਮ੍ਰਿਤਸਰ ਸਾਹਿਬ 'ਚ ਬੈਠ ਕੇ ਨਿਆਂ ਕੀਤਾ ਹੈ।
ਕੀਨੇ ਗੁਰਦੇਵ।
ਗੁਰਦੇਵ ਜੀ ਨੇ ਇਸ ਤਰ੍ਹਾਂ ਨਿਆਂ ਕੀਤਾ ਹੈ। ਸ੍ਰੀ ਰਾਮਚੰਦਰ ਜੀ ਜਿਸ ਵਕਤ ਰਾਜ ਕਰ ਰਹੇ ਸਨ, ਉਸ ਵਕਤ ਸਾਧ ਸੰਗਤ ਜੀ ਉਹਨਾਂ ਦਾ ਆਪਣਾ ਘੰਟਾ ਬੰਨਿਆ ਹੋਇਆ ਸੀ ਕਿ ਜੋ ਕੋਈ ਦੁਖੀ ਹੋਵੇ ਘੰਟਾ ਖੜਕਾਵੇ। ਇਸ ਘੰਟੇ ਨੂੰ ਖੜਕਾਉਣ ਵਾਸਤੇ ਇੱਕ ਸਾਧ ਸੀ ਕੋਈ ਫਕੀਰ, ਉਹ ਮੰਗਣ ਵਾਸਤੇ ਭੋਜਨ ਆਇਆ ਤੇ ਕੁੱਤਾ ਉਸ ਨੂੰ ਭੌਂਕਿਆ। ਇਸ ਨੂੰ ਕੁੱਤੇ ਦੇ ਡੰਡੇ ਮਾਰੇ, ਕੁੱਤੇ ਨੇ ਜਾ ਕੇ ਉਹ ਘੰਟਾ ਖੜਕਾਇਆ। ਰਾਮਚੰਦਰ ਜੀ ਨੇ ਨਿਆਂ ਕਰਨ ਵਾਸਤੇ ਨਾਲੇ ਕੁੱਤੇ ਨੂੰ ਤੇ ਨਾਲੇ ਉਹ ਸਾਧ ਨੂੰ ਬੁਲਾ ਲਿਆ। ਬੁਲਾ ਕੇ ਪੁੱਛਣ ਲੱਗੇ, ਕਹੋ ਵੀ ਕੀ ਪੁਕਾਰ ਹੈ? ਇਹ ਕਹਿਣ ਲੱਗਾ, ਮਹਾਰਾਜ ਮੇਰੀ ਫਰਿਆਦ ਹੈ, ਮੈਂ ਪਿਆ ਸੀ ਤੇ ਮੈਂ ਬੋਲਿਆ ਨਹੀਂ, ਇਹਨੂੰ ਭੌਂਕਿਆ ਨਹੀਂ ਤੇ ਇਹਨੇ ਮੇਰੇ ਦੋ ਲਾਠੀਆਂ ਮਾਰੀਆਂ, ਇਹ ਮੇਰੀ ਫਰਿਆਦ ਹੈ। ਫਿਰ ਸਾਧ ਨੂੰ ਪੁੱਛਿਆ, ਸਾਧ ਕਹਿਣ ਲੱਗਾ ਜੀ ਇਹ ਚੁਰਸਤੇ 'ਚ ਕਿਉਂ ਸੌਂਦਾ ਹੈ, ਤੇ ਦੂਜਾ ਇਹ ਰਾਤ ਨੂੰ ਕਿਉਂ ਜਾਗਦਾ ਹੈ, ਦਿਨੇ ਕਿਉਂ ਪੈਂਦਾ ਹੈ, ਅਤੇ ਚੌਥਾ ਸਾਧ ਨੂੰ ਕਿਉਂ ਭੌਂਕਦਾ ਹੈ, ਮੈਂ ਇਹਦੇ ਤਾਂ ਲਾਠੀਆਂ ਮਾਰੀਆਂ। ਉਹ ਕਹਿਣ ਲੱਗਾ, ਮਹਾਰਾਜ ਇਹਦਾ ਕਾਰਨ ਇਹ ਹੈ, ਰਾਤ ਨੂੰ ਮੈਂ ਜਾਗਦਾ ਪਹਿਰਾ ਦੇਣ ਵਾਸਤੇ ਜਿਸ ਮਾਲਕ ਦੀ ਰੋਟੀ ਖਾਂਦਾ, ਤੇ ਦੂਸਰੀ ਇਹ ਗੱਲ ਹੈ ਕਿ ਮੈਂ ਇਹ ਸਾਧਾਂ ਨੂੰ ਤਾਂ ਭੌਂਕਦਾ ਵੀ ਤੁਸੀਂ ਘਰ-ਬਾਰ ਛੱਡ ਕੇ ਰੱਬ ਦੇ ਰਾਹ ਪਏ ਸੀ, ਹੁਣ ਕਿਉਂ ਘਰਾਂ ਘਰਾਂ 'ਚ ਮੰਗਣ ਆਉਂਦੇ ਹੋ, ਤੁਸੀਂ ਸੰਤੋਖ ਰੱਖੋ, ਮੈਂ ਤਾਂ ਭੌਂਕਦਾ। ਅਤੇ ਦਿਨੇ ਮੈਂ ਤਾਂ ਸੌਂਦਾ ਵੀ ਕੋਈ ਬੇਮੁਖ ਦੇ ਮੱਥੇ ਲਾ ਕੇ ਅੱਗੇ ਮੈਂ ਕੁੱਤਾ ਬਣਿਆ ਹਾਂ, ਇਦੋਂ ਵੀ ਅਧੋ ਗਤੀ ਨੂੰ ਨਾ ਕਿਤੇ ਪ੍ਰਾਪਤ ਹੋਵਾਂ। ਸੁਣ ਕੇ ਰਾਮਚੰਦਰ ਜੀ ਕਿਹਾ ਵੀ ਠੀਕ ਤੇਰਾ ਸਵਾਲ ਹੈ, ਦੱਸ ਵੀ ਸਾਧਾ ਤੈਂ ਕਿਉਂ ਇਹਨੂੰ ਕੁੱਟਿਆ ਮਾਰਿਆ ਹੈ? ਉਸ ਵੇਲੇ ਸਾਧ ਝੂਠਾ ਹੋ ਗਿਆ। ਝੂਠਾ ਹੋਣ ਤੋਂ ਕੁੱਤੇ ਨੂੰ ਕਿਹਾ, ਦੱਸ ਇਹਨੂੰ ਕੀ ਡੰਡ ਦੇਈਏ? ਕਹਿਣ ਲੱਗਾ, ਮਹਾਰਾਜ ਇਹਨੂੰ ਸ਼ਿਵ ਜੀ ਦੇ ਮੰਦਰ ਦਾ ਪੁਜਾਰੀ ਬਣਾ ਦਿਓ।
ਉਹ ਕਹਿਣ ਲੱਗੇ ਰਾਮਚੰਦਰ ਜੀ ਕਿ ਤੂੰ ਇਹਨੂੰ ਵਡਿਆਈ ਦਿੰਦਾ ਕਿ ਇਹਨੂੰ ਛੋਟਾ ਕਰਦਾ? ਕਹਿੰਦਾ ਜੀ ਮਹਾਰਾਜ ਕੁੱਤਾ ਮੈਂ ਇਸੇ ਕਰਕੇ ਬਣਿਆ। ਸ਼ਿਵ ਜੀ ਦੇ ਮੰਦਰ 'ਚ ਦੀਵਾ ਜਗਾਉਂਦਾ ਹੁੰਦਾ ਸੀ, ਉਹ ਦੀਵਾ ਜਗਾਉਂਦਾ ਜਿਹੜਾ ਜੋਤ ਜਗਾਉਂਦਿਆਂ ਘਿਓ ਮੇਰੀਆਂ ਨਹੁੰਆਂ ਚੜ ਜਾਂਦਾ ਸੀ, ਉਹਨੂੰ ਚੱਟ ਲੈਂਦਾ ਸੀ। ਓਨੀ ਪੂਜਾ ਖਾਣ ਨਾਲ ਮਹਾਰਾਜ ਮੈਂ ਮਾਰਿਆ ਗਿਆ, ਕੁੱਤਾ ਬਣ ਗਿਆ। ਇਹ ਹੁਣ ਚੰਗੇ ਗੱਫੇ ਲਾਊਗਾ ਵੱਡੇ ਵੱਡੇ, ਇਹਦਾ ਪਤਾ ਨਹੀਂ ਕੀ ਹਾਲ ਹੋਊਗਾ, ਇਸ ਕਰਕੇ ਮੈਂ ਇਹਨੂੰ ਪੁਜਾਰੀ ਬਣਾਉਂਦਾ। ਸੁਣ ਕੇ ਰਾਮਚੰਦਰ ਜੀ ਨੇ ਨਿਆਂ ਕੀਤਾ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਹਜ਼ੂਰ ਫਰਮਾਉਂਦੇ ਹਨ,
ਰਾਮ ਰਾਜ ਰਾਮਦਾਸਪੁਰ।
ਜਿਵੇਂ ਰਾਮਚੰਦਰ ਜੀ ਨੇ ਅਯੁੱਧਿਆ 'ਚ ਰਾਜ ਕਰਦਿਆਂ ਹੋਇਆਂ ਨਿਆਂ ਕੀਤਾ ਸੀ ਕੁੱਤੇ ਤੱਕ, ਇਸੇ ਪ੍ਰਕਾਰ ਗੁਰੂ ਮਹਾਰਾਜ ਨੇ ਪਸ਼ੂ ਪ੍ਰੇਤ ਮੁਗਧ ਕੋ ਤਾਰੇ ਪਾਹਨ ਪਾਰ ਉਤਾਰੇ। ਪਸ਼ੂਆਂ ਨੂੰ, ਪ੍ਰੇਤਾਂ ਨੂੰ, ਮੂਰਖਾਂ ਨੂੰ, ਪੱਥਰ ਵਰਗੇ ਚਿੱਤ ਵਾਲਿਆਂ ਨੂੰ, ਸਾਰਿਆਂ ਨੂੰ ਪਾਰ ਉਤਾਰਿਆ, ਇਹ ਨਿਆਂ ਕੀਤਾ ਹੈ। ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਰਾਮਦਾਸਪੁਰੀ 'ਚ ਵਸਦਿਆਂ ਹੋਇਆਂ ਜਿਹੜੇ ਪ੍ਰੇਤ ਬਣੇ ਹੋਏ ਸੀ, ਟੇਢੀਆਂ ਜੂਨਾਂ 'ਚ ਪਏ ਹੋਏ ਸੀ, ਉਹਨਾਂ ਦੀ ਵੀ ਕਲਿਆਣ ਕੀਤੀ ਗੁਰੂ ਰਾਮਦਾਸ ਸਾਹਿਬ ਪੁਰੀ 'ਚ ਅੰਮ੍ਰਿਤਸਰ ਸਾਹਿਬ 'ਚ ਬਸ ਕਰਕੇ। ਐਸਾ ਅੰਮ੍ਰਿਤਸਰ ਸਾਹਿਬ ਮੁਕਤੀ ਦਾ ਸਦਾ ਵਰਤ ਲਾਇਆ ਹੈ। ਜਿਹੜੇ ਆਦਮੀ ਕੁਕਰਮ ਕਰਦੇ ਅੰਮ੍ਰਿਤਸਰ ਵਿੱਚ, ਉਹ ਸਾਧ ਸੰਗਤ ਟੇਢੀਆਂ ਜੂਨਾਂ ਨੂੰ ਪੈ ਕੇ ਪਾ ਕੇ ਉੱਥੇ ਹੀ ਦੁੱਖ ਆਪਦਾ ਭੋਗਦੇ ਹੈ। ਫਿਰ ਜਦੋਂ ਉਹਨਾਂ ਦੀ ਉਹ ਪਰਾਲਬਧ ਸਮਾਪਤ ਹੋ ਜਾਂਦੀ ਹੈ, ਫਿਰ ਮਨੁੱਖਾ ਦੇਹ ਮਿਲਦਾ ਹੈ ਤੇ ਸਤਸੰਗਤ ਕਰਕੇ ਉਹਨਾਂ ਦਾ ਉੱਥੇ ਹੀ ਮੁਕਤ ਕਰ ਦਿੰਦੇ, ਉਧਾਰ ਕਰ ਦਿੰਦੇ ਹੈ। ਕਿਉਂ ਗੁਰੂ ਰਾਮਦਾਸ ਸਾਹਿਬ ਪੁਰੀ ਚ ਅੰਮ੍ਰਿਤਸਰ ਸਾਹਿਬ ਵਿੱਚ ਸਤਿਗੁਰਾਂ ਨੂੰ ਮਰਜ਼ਾਦਾ ਕਾਇਮ ਕੀਤੀ ਹੈ। ਦੂਸਰਾ ਸਾਧ ਸੰਗਤ ਜੀ, ਇੱਕ ਵਾਰੀ ਦੀ ਗੱਲ ਹੈ ਕਿ ਗੁਰੂ ਸਾਹਿਬ ਨੂੰ ਬਵੰਜਾ ਗੋਤ ਵਸਾਏ ਸਨ ਗੁਰੂ ਰਾਮਦਾਸ ਸਾਹਿਬ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਪੁਰੀ ਦੇ ਵਿੱਚ। ਜਦੋਂ ਬਵੰਜਾ ਗੋਤ ਵਸਾਏ ਅੰਮ੍ਰਿਤਸਰ ਸਾਹਿਬ ਦੇ ਵਿੱਚ, ਕੰਬੋਹ ਜਿਹੜੇ ਸੀ ਇਹ ਗਰੀਬ ਕਿਰਤ ਕਰਨ ਵਾਲੇ, ਇਹਨਾਂ ਨੇ ਵੀ ਆ ਕੇ ਦੁਕਾਨਾਂ ਪਾ ਲਈਆਂ। ਜਿਹੜੇ ਉੱਥੋਂ ਦੇ ਬਾਣੀਏ ਸੀ ਉਹਨਾਂ ਨੇ ਈਰਖਾ ਕਰਕੇ ਮਹਾਰਾਜ ਕੋਲੇ ਸ਼ਿਕਾਇਤ ਕੀਤੀ ਕਿ ਮਹਾਰਾਜ ਜੀ ਇਹ ਕੰਬੋਆਂ ਨੂੰ ਦੁਕਾਨਾਂ ਨਹੀਂ ਅਸੀਂ ਪਾਉਣ ਦੇਣੀਆਂ, ਅਸੀਂ ਜਿਹੜੀ ਖੱਤਰੀਆਂ ਦੀ ਕੌਮ ਹੈ ਇਹੋ ਹੀ ਦੁਕਾਨਦਾਰ ਹੈ, ਇਹੋ ਹੀ ਦੁਕਾਨ ਕਰਾਂਗੇ। ਮਹਾਰਾਜ ਕਹਿੰਦੇ ਕੋਈ ਨਹੀਂ ਭਾਈ, ਇਹ ਵੀ ਗਰੀਬ ਗੁਜ਼ਾਰਾ ਕਰ ਲੈਣ, ਇਹ ਗੁਰੂ ਕੀ ਪੁਰੀ ਹੈ, ਇਹਦੇ 'ਚ ਸਭ ਨੂੰ ਹੱਕ ਹੈ। ਜਦੋਂ ਇਹ ਬਚਨ ਕੀਤੇ ਉਹ ਨਾ ਮੰਨੇ, ਈਰਖਾ ਕਰਕੇ ਬਾਹਲਾ ਹੀ ਉਹਨਾਂ ਦੇ ਤਾਈਂ ਜੇ ਸੌਦਾ ਲੈ ਕੇ ਬੈਠਣ ਤਾਂ ਲੁੱਟ ਲਿਆ ਕਰਨ ਜਾਂ ਉਹਨਾਂ ਨੂੰ ਕੁੱਟਿਆ ਕਰਨ। ਮਹਾਰਾਜ ਦੇ ਪਾਸ ਫੇਰ ਫਰਿਆਦ ਹੋਈ। ਮਹਾਰਾਜ ਕਹਿੰਦੇ ਚੰਗਾ ਭਾਈ, ਜਿਹੜੇ ਤੁਹਾਡੇ ਨਾਲ ਈਰਖਾ ਕਰਦੇ ਆ ਇਹ ਸਾਰੇ ਸਮਾਪਤ ਹੋ ਜਾਣਗੇ। ਇਹ ਗੁਰੂ ਰਾਮਦਾਸ ਦੇ ਬਚਨ ਨਾਲ ਫੇਰ ਉਹ ਕੰਬੋਹ ਆਬਾਦ ਹੋ ਗਏ ਸੀ ਤੇ ਉਹ ਜਿਹੜੇ ਬਾਣੀਏ ਈਰਖਾ ਕਰਨ ਵਾਲੇ ਸੀ ਉਹ ਸਮਾਪਤ ਹੋ ਗਏ ਸੀ। ਇਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਨਿਰਪੱਖ ਜੋ ਸ਼ਰਨ ਪੈਂਦੇ ਸਨ, ਨਿਆਂ ਕਰਦੇ ਸਨ।
ਕੀਨੇ ਗੁਰਦੇਵ।
ਗੁਰਦੇਵ ਜੀ ਨੇ ਇਸ ਪ੍ਰਕਾਰ ਅੰਮ੍ਰਿਤਸਰ ਸਾਹਿਬ ਨੂੰ ਵਸਾ ਕੇ ਬਵੰਜਾ ਗੋਤਾਂ ਨੂੰ ਇੱਕੋ ਜਿਹਾ ਹੱਕ ਦਿੱਤਾ, ਚਾਹੇ ਕੋਈ ਹਿੰਦੂ ਸੀ ਚਾਹੇ ਕੋਈ ਮੁਸਲਮਾਨ ਸੀ, ਸਭਨਾਂ ਦੇ ਉੱਤੇ ਇੱਕੋ ਜਿਹਾ ਸੱਚੇ ਪਾਤਸ਼ਾਹ ਨੇ ਪ੍ਰਕਾਸ਼ ਕੀਤਾ, ਬਖਸ਼ਿਸ਼ ਕੀਤੀ ਹੈ। ਇਸੇ ਪ੍ਰਕਾਰ ਰਾਮਦਾਸਪੁਰ ਗੁਰੂ ਰਾਮਦਾਸ ਦੀ ਪੁਰੀ ਜੋ ਅੰਮ੍ਰਿਤਸਰ ਸਾਹਿਬ ਹੈ, ਐਵੇਂ ਰਾਮ ਦੇ ਦਾਸ ਕੌਣ ਹੈ? ਸੰਤ ਭਗਤ। ਉਹਨਾਂ ਦੀ ਪੁਰੀ ਜੋ ਸਤਸੰਗਤ ਹੈ, ਉਹਨਾਂ ਵਿੱਚ ਰਾਮ ਜੋ ਪ੍ਰਕਾਸ਼ ਰੂਪ ਬ੍ਰਹਮ ਹੈ, ਰਾਮ ਜੋ ਰਮਿਆ ਹੋਇਆ ਹੈ, ਰਾਜ ਪ੍ਰਕਾਸ਼ ਰੂਪ ਦਾ ਗਿਆਨ ਗੁਰਦੇਵ ਜੀ ਨੇ ਉਹਨਾਂ ਦੇ ਹਿਰਦਿਆਂ 'ਚ ਕਰ ਦਿੱਤਾ, ਪ੍ਰਗਟ ਕਰ ਦਿੱਤਾ। ਐਸਾ ਰਾਮ ਰਾਜ ਪ੍ਰਗਟ ਕੀਤਾ ਦੁਨੀਆ ਵਿੱਚ।
ਰਹਾਉ। ਸਦਾ ਸਦਾ ਹਰ ਧਿਆਈਐ,
ਹੇ ਭਾਈ, ਸਦਾ ਹਰੀ ਦਾ ਧਿਆਉਣੇ ਜੋ ਗੁਰੂ ਪਰਮੇਸ਼ਰ ਹੈ, ਉਸ ਹਰੀ ਨੂੰ ਧਿਆਉਣਾ ਕਰੀਏ।
ਕਿਛ ਬਿਘਨ ਨਾ ਲਾਗੈ।
ਕਿਸੇ ਪ੍ਰਕਾਰ ਦਾ ਕੋਈ ਵਿਘਨ ਨਹੀਂ ਉਹਨਾਂ ਪੁਰਖਾਂ ਨੂੰ ਲੱਗੇਗਾ।
ਨਾਨਕ ਨਾਮ ਸਲਾਹੀਐ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਪਰਮੇਸ਼ਰ ਦੇ ਨਾਮ ਦੀ ਸਿਫਤ ਕਰੀਏ ਹਰ ਵਕਤ,
ਭੈ ਦੁਸ਼ਮਨ ਭਾਗੈ।
ਫੇਰ ਡਰ ਵੀ ਤੇ ਦੁਸ਼ਮਣ ਕਾਮ ਆਦਿਕ ਵੀ ਸਭ ਭੱਜ ਜਾਂਦੇ ਹਨ।
ਬਿਲਾਵਲ ਮਹੱਲਾ ਪੰਜਵਾ। ਮਨ ਤਨ ਪ੍ਰਭ ਆਰਾਧੀਐ,
ਫਿਰ ਭਾਈ ਮਨ ਕਰਕੇ ਤਨ ਕਰਕੇ ਪਰਮੇਸ਼ਰ ਵਾਹਿਗੁਰੂ ਨੂੰ ਦਿਲ ਦੀ ਭਾਵਨਾ ਨਾਲ ਆਰਾਧੀਏ, ਯਾਦ ਕਰੀਏ।
ਮਿਲ ਸਾਧ ਸਮਾਗੈ।
ਸਾਧ ਸੰਗਤ ਦੇ ਸਮਾਗਮ ਵਿੱਚ ਮਿਲ ਕਰਕੇ, ਸਮਾਗੈ ਨਾਲ ਸਮਾਗਮ ਇਕੱਤਰਤਾ ਮਿਲ ਕਰਕੇ,
ਉਚਰਤ ਗੁਣ ਗੋਪਾਲ ਜਸ,
ਜਿਹੜੇ ਉਚਰਦੇ ਆ Kirtan ਚ ਪਾ ਕੇ ਗੋਪਾਲ ਦੇ ਗੁਣਾਂ ਨੂੰ ਜਸ Kirtan ਗਾਉਂਦੇ ਹਨ, ਸਹਿਜੇ ਵੀ ਉਚਾਰਦੇ ਹਨ।
ਦੂਰ ਤੇ ਜਮ ਭਾਗੈ।
ਉਹ ਜਿੱਥੇ ਜੈ ਸਾਧੂ ਗੋਬਿੰਦ ਭਜਨ Kirtan ਨਾਨਕ ਨੀਤ, ਹਣਾ ਹੋਣਾ ਧੂਣੈ ਛੁਟੈ ਨਿਰਤਨ ਜਾਈਓ ਦੂਤ, ਦੂਰੋਂ ਹੀ ਜਮ ਭੱਜ ਜਾਂਦੇ ਹਨ। ਨਾਮ ਸੁਣਿਆ ਜਮ ਦੂਰੋਂ ਭਾਗੈ, ਮਤ ਮਾਰੇ ਹਰਜੂ ਬੇਪਰਵਾਹ ਹੋਏ। ਨੇੜੇ ਨਹੀਂ ਆ ਸਕਦੇ ਉਹਨਾਂ ਦੇ ਜਮਦੂਤ ਵੀ, ਤੇ ਜੰਮਣ ਮਰਨ ਵੀ ਦੂਰੋਂ ਹੀ ਨਿਵਰਤ ਹੋ ਜਾਂਦਾ ਹੈ।
ਰਾਮ ਨਾਮ ਜੋ ਜਨ ਜਪੈ,
ਜੋ ਰਾਮ ਪਰਮੇਸ਼ਰ ਦੇ ਨਾਮ ਦੇ ਤਾਂ ਇੱਕ ਚਿੱਤ ਹੋ ਕੇ ਜਪਦੇ ਹੈ, ਰਾਤ ਨੇ ਜਿਨ੍ਹਾਂ ਦਾ ਮਨ ਸਦਾ ਗਿਆਨ ਅਵਸਥਾ ਹੀ ਜਾਗ ਆਇਆ ਹੈ, ਉਹਨਾਂ ਤੇ ਕੋਈ ਤੰਤਰ ਤਿੰਨ ਚਾਰ ਚੀਜ਼ਾਂ ਲਾ ਕੇ ਜ਼ਹਿਰੀਲੀਆਂ ਪਾ ਕੇ ਉਹਨਾਂ ਨੂੰ ਸਦਾਈ ਕਰਨਾ ਚਾਹੇ, ਮਾਰਨਾ ਚਾਹੇ, ਇਹ ਉਹਨਾਂ ਤੇ ਤੰਤਰ ਨਹੀਂ ਕਿਸੇ ਦਾ ਚੱਲ ਸਕਦਾ।
ਅਨਦਿਨ ਸਦ ਜਾਗੈ। ਤੰਤ ਮੰਤ ਨਹਿ ਜੋ ਹੋਈ,
ਅਤੇ ਮੰਤਰ ਕਿਸੇ ਕਰਕੇ ਕਿਸੇ ਮੰਤਰ ਦੇ ਨਾਲ ਵੀ ਉਹ ਵਸ ਨਹੀਂ ਕਰ ਸਕਦੇ ਉਹਨਾਂ ਨੂੰ, ਤੇ ਜੋ ਹੀ ਤਾੜ ਨਹੀਂ ਸਕਦੇ ਕਿਸੇ ਪ੍ਰਕਾਰ। ਤਾੜ ਕੇ ਕਈਆਂ ਦਾ ਤਰਾਟਕ ਸਾਧਿਆ ਹੁੰਦਾ, ਤਰਾਟਕ ਨਾਲ ਤਾੜ ਕੇ ਉਹਨੂੰ ਵਸ ਕਰ ਲੈਂਦੇ ਹੈ, ਉਹਨਾਂ ਤੇ ਤਰਾਟਕ ਦਾ ਜ਼ੋਰ ਵੀ ਨਹੀਂ ਚੱਲਦਾ ਕਿਸੇ ਪ੍ਰਕਾਰ ਦਾ।
ਤਿਤ ਚਾਖ ਨਾ ਲਾਗੈ।
ਤੇ ਇਸ ਪੁਰਖ ਦੇ ਤਾਈਂ ਚਾਖ ਨਿਗਾਹ ਡੈਣ ਆਦਿਕਾਂ ਦੀ ਵੀ ਨਹੀਂ ਲੱਗਦੀ। ਚਕਸ਼ੂ ਨੇਤਰਾਂ ਕਰਕੇ ਨਿਗਾਹ ਪਾ ਕੇ ਕਾਲਜਾ ਨਿਆਣਿਆਂ ਦੇ ਕਹਿੰਦੇ ਲੋਕ ਪਿੱਛੇ ਡੈਣਾਂ ਕੱਢ ਲੈਂਦੀਆਂ ਸੀ, ਇਉਂ ਨਿਗਾਹ ਆਦਿਕ ਵੀ ਨਹੀਂ ਲੱਗਦੀ ਹੈ। ਤੰਤ ਤਿੰਨ ਗੁਣਾਂ ਦੇ ਤੰਤਰ ਵੀ ਨਹੀਂ ਉਹਨਾਂ ਨੂੰ ਚਿੰਬੜਦੇ। ਮੰਤਰ ਕਾਮ ਕ੍ਰੋਧ ਆਦਿਕਾਂ ਦੇ ਮੋਹਣ ਤਾਪਣ ਵਸੀਕਰਨ ਉਦਮਾਦਨ ਉਦਚਾਟ ਆਦਿਕ ਵੀ ਮੰਤਰ ਨਹੀਂ ਪਾਉਂਦੇ। ਤੇ ਨਹੀਂ ਜੋਹੀ ਉਹਨਾਂ ਦੇ ਤਾਈਂ ਕੋਈ ਦੁਸ਼ਮਣ ਵੀ ਤਾੜ ਨਹੀਂ ਸਕਦਾ ਹੈ। ਤੇ ਤਿਤ ਚਾਖ ਨਾ ਲਾਗੇ, ਉਹਨਾਂ ਨੂੰ ਮਾਇਆ ਰੂਪੀ ਡੈਣ ਦੀ ਚਾਖ ਦ੍ਰਿਸ਼ਟੀ ਵੀ ਨਹੀਂ ਲੱਗਦੀ ਹੈ।
ਰਹਾਉ। ਕਾਮ ਕ੍ਰੋਧ ਮਦ ਮਾਨ ਮੋਹ
ਉਹਨਾਂ ਦੇ ਕਾਮ ਦਾ ਫੁਰਨਾ, ਕ੍ਰੋਧ ਆਦਿਕ, ਮਦ ਹੰਕਾਰ ਆਦਿਕ, ਮਾਣ ਆਦਿਕ, ਮੋਹ ਆਦਿਕ ਜਿੰਨੇ ਹਨ।
ਬਿਨਸੇ ਅਨੁਰਾਗੈ।
ਅਨੁਰਾਗ ਦਾ ਜਿਹੜਾ ਰਾਗ ਪ੍ਰੇਮ ਹੈ, ਇਹ ਅਨੁਰਾਗ ਹੈ ਵਾਹਿਗੁਰੂ ਦੇ ਪ੍ਰੇਮ ਕਰਕੇ ਸਾਰੇ ਹੀ ਨਾਸ ਹੋ ਗਏ ਉਹਨਾਂ ਦੇ ਨੂੰ ਨਿਰੰਤਰ।
ਆਨੰਦ ਮਗਨ ਰਸ ਰਾਮ ਰੰਗ।
ਰਾਮ ਦੇ ਰਸ ਪ੍ਰੇਮ ਕਰਕੇ ਉਹਨਾਂ ਨੂੰ ਐਸਾ ਆਨੰਦ ਪ੍ਰਾਪਤ ਹੋਇਆ, ਆਨੰਦ ਸਰੂਪ ਵਿੱਚ ਮਸਤੀ ਹੋ ਗਏ ਹਨ।
ਨਾਨਕ ਸਰਨਾਗੈ।
ਇਸ ਪ੍ਰਕਾਰ ਜਿਹੜੇ ਸ਼ਰਨ ਆਗਤ ਪ੍ਰਾਪਤ ਹੋਏ ਹਨ, ਉਹਨਾਂ ਨੂੰ ਫਲ ਪ੍ਰਾਪਤ ਹੋਇਆ, ਗੁਰੂ ਸਾਹਿਬ ਜੀ ਕਹਿੰਦੇ ਹਨ।